ਸਤਿਕਾਰਯੋਗ ਸਾਥੀਓ, ਮੇਰੀ ਬੇਨਤੀ ਆ ਕਿ ਜਿਹੜੇ ਵੀਰ ਆ ਸਟੇਜ ਦੇ ਆਲੇ ਦੁਆਲੇ ਖੜੇ, ਥੋੜਾ ਜਿਹਾ ਖੁੱਲਾ ਕਰ ਲਓ ਇੱਧਰ। ਮਾਵਾਂ ਭੈਣਾਂ ਨੂੰ ਬੇਨਤੀ ਹੈ, ਸਾਨੂੰ ਪਤਾ ਹੈ ਕਿ ਬਹੁਤ ਵੱਡੀ ਦੁੱਖ ਦੀ ਘੜੀ ਦੇ ਵਿੱਚ ਆ। ਮੈਂ ਵਾਰ-ਵਾਰ ਬੋਲਦਾ, ਚੁੱਪ ਕਰ ਜਿਓ, ਕਿਉਂਕਿ ਗੱਲਬਾਤ ਸਾਰੀ ਸੁਣ ਲਓ। ਜਿਹੜੀ ਆਪਣੀ ਗੱਲਬਾਤ ਹੋਈ ਹੈ, ਉਹ ਸਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਮੇਰਾ ਵੀਰ ਧਿਆਨ ਦਿਓ, ਆਹ ਸਾਰਾ ਬੋਲ ਬਰਾਲਾ ਚੁੱਪ ਕਰ ਲਓ, ਨੌਜਵਾਨ ਵੀਰ ਧਿਆਨ ਦੇਣ। ਆਪਣੇ ਨਾਲ ਜਿਹੜਾ ਆਪਣਾ ਰੂਟ ਬਣਾਇਆ ਹੋਇਆ ਸੀ, ਆਪਣਾ ਮਾਰਚ ਇੱਥੋਂ ਦਸ ਵਜੇ ਤੋਂ ਸ਼ੁਰੂ ਹੋ ਕੇ ਦੋ ਵਜੇ ਸਮਾਪਤੀ ਦਾ ਹੈਗਾ ਸੀਗਾ ਸ਼ਾਂਤਮਈ ਤਰੀਕੇ ਦੇ ਨਾਲ। ਉਹਦੇ ਵਿੱਚ ਪ੍ਰਸ਼ਾਸਨ ਦੀ, ਪਟਿਆਲਾ ਪੁਲਿਸ ਦੀ ਤੇ ਪਟਿਆਲਾ ਐਸਐਸਪੀ ਦੀ ਤੇ ਪੰਜਾਬ ਸਰਕਾਰ ਦੀ ਮਹਾਨ ਨਲਾਇਕੀ ਕਿ ਅਸੀਂ ਜ਼ਬਰ ਦੇ ਜ਼ੋਰ ਦੇ ਨਾਲ ਇਸ ਸੰਘਰਸ਼ ਨੂੰ, ਇਸ ਇਨਸਾਫ ਦੀ ਲੜਾਈ ਨੂੰ ਦਬਾ ਦਿਆਂਗੇ ਤੇ ਇਹਨਾਂ ਲੋਕਾਂ ਨੂੰ ਖੰਡਿਆ ਲਾਂਗੇ। ਅਸੀਂ ਸਤਿਕਾਰ ਕੀਤਾ ਉਰੇ ਅੱਜ ਛੇਵੇਂ ਦਿਨ ਦੇ ਮੋਰਚੇ 'ਤੇ ਹਰ ਇੱਕ ਅਫਸਰ ਦਾ, ਪਰ ਅੱਜ ਸਾਨੂੰ ਉਹ ਸ਼ਬਦ ਵਰਤਣ ਤੇ ਮਜਬੂਰ ਕਰਤਾ ਇਹਨਾਂ ਨੇ ਕਿ ਅਸੀਂ ਆ ਦੋ ਭਰਾਵਾਂ ਨੂੰ ਜੇ ਇਨਸਾਫ ਦਿਵਾਉਣਾ ਹੈ, ਪੰਜ ਦਿਨਾਂ ਤੋਂ ਬੈਠਿਆਂ ਛੇਵੇਂ ਦਿਨ ਪੂਰੇ ਬਾਜ਼ਾਰ ਦੇ ਵਿੱਚ ਸਾਰੀਆਂ ਸੰਸਥਾਵਾਂ, ਐਸੋਸੀਏਸ਼ਨਾਂ ਨੂੰ ਅਸੀਂ ਕੱਲ ਨਿਮਰਤਾ ਸਹਿਤ ਬੇਨਤੀ ਕਰਕੇ ਆਏ ਆ। ਪੂਰੇ ਸ਼ਹਿਰ ਦੇ ਵਿੱਚੋਂ ਸਭ ਨੇ ਸਮਰਥਨ ਦੇਣ ਦਾ ਐਲਾਨ ਕੀਤਾ ਤੇ ਬਾਜ਼ਾਰ ਬੰਦ ਪਏ ਐ। ਉਸ ਗੱਲ ਤੋਂ ਕਿ ਪ੍ਰਸ਼ਾਸਨ ਨੇ ਉਸ ਗੁੰਡੇ ਅਨਸਰ ਨੂੰ ਫੜਨ ਦੀ ਬਜਾਏ ਲਖਵਿੰਦਰ ਲੱਖੇ ਨੂੰ ਸਾਡੇ ਲੋਕਾਂ ਦੇ ਸੰਘਰਸ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਅਤੀ ਨਿੰਦਣਯੋਗ ਇਹਨਾਂ ਵਾਸਤੇ ਕਾਰਨਾਮਾ ਹੈ। ਪ੍ਰਸ਼ਾਸਨ ਨੂੰ ਜਿੰਨਾ ਜ਼ੋਰ ਇੱਥੇ ਲਾਉਣਾ ਪੈ ਗਿਆ, ਸਾਤੋਂ ਸਮਾਂ ਮੰਗਦੇ ਰਹੇ ਹੈ ਕਿ ਸਾਨੂੰ ਟਾਈਮ ਦਿਓ, ਸਾਡੀਆਂ ਟੀਮਾਂ ਲੱਗੀਆਂ, ਸਾਡੇ ਕੋਲੇ ਪੁਲਿਸ ਨਹੀਂ ਹੈਗੀ ਮਗਰ ਜਾਣ ਨੂੰ, ਤੁਸੀਂ ਆ ਰਾਹ ਖੋਲ ਦਿਓ। ਮੇਰਾ ਨਾਲ ਇਹ ਸਵਾਲ ਖੜਾ ਪਟਿਆਲੇ ਦੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੇ ਕਿ ਅੱਜ ਆ ਰਾਹ ਬੰਦ ਕਰਨ ਵਾਸਤੇ ਤੁਹਾਡੇ ਕੋਲੇ ਪੁਲਿਸ ਦਾ ਪ੍ਰਬੰਧ ਕਿੱਥੋਂ ਹੋ ਗਿਆ? ਉਹ ਗੁੰਡੇ ਨੂੰ ਫੜਨ ਵਾਸਤੇ ਤੁਸੀਂ ਪੁਲਿਸ ਕਹਿੰਦੇ ਹੋ ਕਿ ਮੋਰਚੇ ਦੇ ਵਿੱਚ ਟ੍ਰੈਫਿਕ ਦੇ ਰੂਟ ਬਦਲਣ ਵਾਸਤੇ ਲਾ ਰੱਖੀ ਆ, ਫੋਰਸ ਨਹੀਂ। ਇਸ ਕਰਕੇ ਬਾਈ ਇਹ ਬਹੁਤ ਵੱਡੀਆਂ ਚਾਲਾਂ ਸਰਕਾਰ ਦੀਆਂ ਤੇ ਪੰਜਾਬ ਪੁਲਿਸ ਦੀਆਂ। ਹੁਣ ਜਿੱਥੋਂ ਤੱਕ ਆਪਣੀ ਗੱਲ ਹੋਈ ਹੈ ਕਿ ਮਾਰਚ ਰੋਕਣਾ ਚਾਹੁੰਦੇ ਸੀ, ਇਹ ਕਹਿ ਰਹੇ ਸੀ ਬਾਰ-ਬਾਰ ਕਿ ਤੁਸੀਂ ਡੈੱਡ ਬੋਡੀਆਂ ਨਾ ਲੈ ਕੇ ਜਾਓ ਤੇ ਸ਼ਾਂਤਮਈ ਪ੍ਰਦਰਸ਼ਨ ਕਰਕੇ ਆ ਜਾਓ। ਇਸ ਗੱਲ ਤੇ ਦੋ ਟੁੱਕ ਜਵਾਬ ਦਿੱਤਾ ਕਿ ਕੋਈ ਸਾਡਾ ਰੋਸ ਮਾਰਚ ਨਹੀਂ ਹੋਊਗਾ। ਸੋਨੂੰ ਇਸ ਗੱਲ ਤੋਂ ਖਤਰਾ ਕੀ ਖੜਿਆ ਹੈ? ਤੁਸੀਂ ਇਸ ਗੱਲ ਤੋਂ ਘਬਰਾਏ ਕਿਉਂ ਪਏ ਹੋ? ਕਿਉਂਕਿ ਤੁਸੀਂ ਇਹਨਾਂ ਬੱਚਿਆਂ ਨੂੰ ਇਨਸਾਫ ਦੀ ਗੱਲ ਜਿਹੜੀ ਕਰਦੇ ਆ, ਉਸ ਗੱਲ ਤੋਂ ਸਾਪ ਦੀ ਗੁੰਡਾਗਰਦੀ ਨਾਲ ਦੱਬਣਾ ਚਾਹੁੰਦੇ ਕਿ ਇਨਸਾਫ ਨਾ ਮਿਲ ਸਕੇ। ਬਾਈ ਚੁੱਪ ਕਰੋ, ਮਗਰ ਨਾ ਬੋਲੋ, ਇੱਕ ਮਿੰਟ ਬਾਈ ਚੁੱਪ। ਸੋ ਇਸ ਕਰਕੇ ਭਰਾਵੋ, ਜਦੋਂ ਇਹ ਤਾਰਾਂ ਆਪਾਂ ਨੇ ਸਾਰੇ ਅਫਸਰਾਂ ਨੂੰ ਖੜਕਾ ਕੇ ਸਖਤ ਹੋ ਕੇ ਕਿ ਤੁਸੀਂ ਇਹਨਾਂ ਲੋਕਾਂ ਨੂੰ ਜਿੰਨਾ ਮਜਬੂਰ ਕਰ ਰਹੇ ਹੋ, ਇਹ ਪੰਜਾਬ 'ਚ ਅੱਗ ਲਾ ਰਿਹਾ ਪਟਿਆਲੇ ਜ਼ਿਲ੍ਹੇ ਦਾ ਤੇ ਪੰਜਾਬ ਦਾ ਪ੍ਰਸ਼ਾਸਨ ਤੇ ਸਰਕਾਰ, ਕਿ ਉਹ ਇਨਸਾਫ ਨਹੀਂ ਲੈਣ ਦੇਣਾ ਚਾਹੁੰਦੇ, ਇਹਦਾ ਜ਼ਿੰਮੇਵਾਰ ਇੱਥੋਂ ਦੀ ਸਰਕਾਰ ਤੇ ਪ੍ਰਸ਼ਾਸਨ ਹੋਊਗਾ। ਤਾਂ ਉਸ ਗੱਲਾਂ ਤੋਂ ਲੈ ਕੇ ਦੁਬਾਰੇ ਫੇਰ ਇਹਨਾਂ ਨੇ ਹੁਣ ਰਸਤੇ ਖਾਲੀ ਕੀਤੇ ਆ। ਸੋ ਮੈਂ ਜ਼ਿਆਦਾ ਲੰਮੀ ਗੱਲ ਨਾਲ ਜਾਵਾਂ, ਹੁਣ ਰਾਹ ਜਿਹੜੇ ਖਾਲੀ ਹੈ, ਜਿਵੇਂ ਆਪਣਾ ਰੂਟ ਬਣਿਆ ਹੋਇਆ ਮਾਰਚ ਦਾ, ਉਹ ਟਰਾਲੀ ਵੀਰਾਂ ਦੀ ਜਿਨ੍ਹਾਂ 'ਚ ਸਾਡੇ ਮ੍ਰਿਤਕ ਦੇਹਾਂ ਪਈਆਂ ਸਿੱਧੀ ਕਰਕੇ ਉਹਦੇ ਮੂਹਰੇ ਸਾਡੀ ਸਪੀਕਰ ਵਾਲੀ ਗੱਡੀ ਹੋਊਗੀ, ਉਹ ਮਗਰ ਟਰਾਲੀ ਤੇ ਉਹਦੇ ਮਗਰ ਜਿੰਨੇ ਪੈਦਲ ਜਾ ਸਕਦੇ ਆ ਨੌਜਵਾਨ ਵੀਰ ਆ, ਉਹ ਪੈਦਲ ਜਾਣਗੇ ਤੇ ਬਾਕੀ ਟਰੈਕਟਰ ਟਰਾਲੀਆਂ ਉਹਦੇ ਮਗਰ ਲੱਗਣਗੀਆਂ, ਸਪੀਕਰ ਵਾਲੀਆਂ ਮੋਟਰਸਾਈਕਲ ਉਸ ਤੋਂ ਮਗਰ ਹੋਣਗੇ। ਕਿ ਕੋਈ ਵੀ ਵੀਰ ਨੌਜਵਾਨ ਸਾਡਾ ਸਾਥੀ ਸਮੁੱਚੇ ਨਗਰ ਤੇ ਇਲਾਕੇ 'ਚ ਦੂਰੋਂ ਦੂਰੋਂ ਪਹੁੰਚੇ ਹੋਇਆਂ ਨੂੰ ਬੇਨਤੀ ਹੈ ਕਿ ਕੋਈ ਤਲਖੀ ਦੇ ਵਿੱਚ ਨਾ ਆਇਓ, ਕੋਈ ਭਾਈ ਐ ਨਾ ਹੋਵੇ ਕਿ ਸਾਨੂੰ ਇਹ ਹੁੱਲੜਬਾਜ਼ ਕਹਿਣ, ਕਿਉਂਕਿ ਅਸੀਂ ਅਫਸੋਸ ਦੀ ਘੜੀ ਦੇ ਵਿੱਚ ਆ। ਪ੍ਰਸ਼ਾਸਨ ਨੂੰ ਦੁਬਾਰੇ ਫੇਰ ਕਹਿੰਦੇ ਆ ਕਿ ਜੇ ਕਿਤੇ ਰਸਤੇ 'ਚ ਅੱਗੇ ਦਿੱਕਤ ਆਉਂਦੀ ਆ ਤੁਹਾਡੇ ਕਾਰਨ, ਤਾਂ ਉਹਦੇ ਜ਼ਿੰਮੇਵਾਰ ਤੁਸੀਂ ਹੋ, ਪਹਿਲਾਂ ਵੀ ਬਣ ਕੇ ਗਏ ਹੋ। ਤਾਂ ਆਪਣਾ ਇਹ ਮਾਰਚ ਹੋਣਾ, ਇਸ ਮਾਰਚ ਦੇ ਵਿੱਚ ਆਪਾਂ ਜਾਣਾ ਤੇ ਲੰਗਰ ਵਾਲੇ ਵੀਰ ਆ, ਜਿਹੜਾ ਪ੍ਰਬੰਧ ਕੀਤਾ ਦਸ ਬੰਦਿਆਂ ਦੀ ਆਪਾਂ ਜਿਹੜੀ ਜ਼ਿੰਮੇਵਾਰੀ ਲਾਈ ਆ ਵੀਰਾਂ ਨੇ, ਉਹ ਆਪਣੀ ਅਨਾਜ ਮੰਡੀ ਦੇ ਵਿੱਚ ਉੱਥੇ ਜਿਹੜਾ ਗੁਰੂ ਕਾ ਲੰਗਰ। ਚੁੱਪ ਕਰ ਜਾਓ ਬਾਈ, ਦੋ ਮਿੰਟ ਸੁਣ ਲਓ, ਗੱਲ ਰਹਿੰਦੀ ਆ ਹਲੇ, ਬੋਲੋ ਨਾ, ਰੌਲਾ ਨਾ ਪਾਓ, ਪੂਰੀ ਸੁਣ ਕੇ ਜਾਇਓ। ਕਿ ਉੱਥੇ ਆਪਣੇ ਦਸ ਬੰਦੇ ਉਹਨਾਂ ਦੇ ਨਾਲ ਵਰਤਾ ਦਿਓ, ਅਨਾਜ ਮੰਡੀ 'ਚ ਲੰਗਰ ਦਾ ਪ੍ਰਬੰਧ ਹੈ। ਤੇ ਅਗਲਾ ਜਿਹੜੇ ਵੀਰਾਂ ਨੇ ਟਰੱਕ ਯੂਨੀਅਨ ਨੇ ਆਉਣਾ, ਉਹ ਕੈਂਚੀਆਂ 'ਚ ਆਪਣੇ ਨਾਲ ਰਲਣਗੇ ਸਾਰੇ। ਤੇ ਆਪਾਂ ਹੁਣ ਇਹ ਸਟੇਜ ਦੀ ਕਾਰਵਾਈ ਇੱਥੇ ਚੱਲਣੀ ਹੈ, ਇਹ ਵੀ ਧਿਆਨ ਦੇ ਲਿਓ ਕਿ ਆਪਣਾ ਸੌ ਪੰਜਾਹ ਬੰਦਾ ਇੱਥੇ ਰਹਿਣਾ ਬਈ, ਆਹ ਮੋਰਚਾ ਨਹੀਂ ਖਾਲੀ ਕਰਕੇ ਜਾਣਾ। ਇਸ ਮੋਰਚੇ ਦੇ ਵਿੱਚ ਸਟੇਜ ਵੀ ਚੱਲਣੀ ਹੈ, ਦੋ ਜ਼ਿੰਮੇਵਾਰ ਆਗੂ ਲਾਏ ਤੇ ਹੋਰ ਅਸੀਂ ਜ਼ਿੰਮੇਵਾਰ ਛੱਡਾਂਗੇ, ਕਿਉਂਕਿ ਸਾਨੂੰ ਹੁਣ ਭਰੋਸਾ ਨਹੀਂ ਰਿਹਾ ਕਿ ਪ੍ਰਸ਼ਾਸਨ ਕਿਹੜੀ ਹਰਕਤ ਦੇ ਵਿੱਚ ਆ ਜੇ। ਤਾਂ ਇਹ ਸਟੇਜ ਵੀ ਚੱਲਣੀ ਹੈ, ਉਹ ਆਪੋ ਆਪਣੀ ਜ਼ਿੰਮੇਵਾਰੀ ਨਾਲ ਵੀਰ ਰਹਿ ਜਾਣ ਤੇ ਸਾਡਾ ਕਾਫਲਾ ਤਿਆਰ ਹੈ। ਨੌਜਵਾਨ ਅੱਗੇ ਹੋ ਕੇ ਉਸ ਕਾਫਲੇ ਨੂੰ ਤੋਰਨ ਕੰਟਰੋਲ ਦੇ ਨਾਲ ਤੇ ਅਸੀਂ ਉਹ ਕਾਫਲੇ 'ਚ ਜਾਣਾ। ਮਾਵਾਂ ਭੈਣਾਂ ਨੂੰ ਬੇਨਤੀ ਹੈ ਨਾਲ ਜਾਣਾ, ਟਰਾਲੀਆਂ ਦੇ ਵਿੱਚ ਬਹਿ ਜਾਓ ਭੈਣੋ, ਤੁਸੀਂ ਮਾਮੋ ਟਰਾਲੀਆਂ 'ਚ ਬਹਿ ਕੇ ਨਾਲ ਚੱਲੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਟੇਜ ਦੀ ਕਾਰਵਾਈ ਇੱਥੋਂ ਆਪਣੀ ਜਾਰੀ ਰਹਿਣੀ ਹੈ।
ਮਾੜਾ ਜਿਹਾ ਕਹਿ ਦੋ ਵੀ ਜਾਪ ਇੱਥੋਂ ਪੰਜ ਚਾਰ ਮਿੰਟ ਜਾਪ ਕਰਦੇ ਹੀ ਤੁਰਨਾ ਆਪਾਂ
ਹਾਂ, ਬੋਲ ਬੋਲ ਦੀ।
ਸੰਗਤ ਨੇ ਜਾਪ ਕਰਕੇ, ਵਾਹਿਗੁਰੂ ਦਾ ਜਾਪ ਕਰਕੇ ਤੁਰਨਾ। ਉਹ ਮੈਂ ਬੇਨਤੀ ਕਰਦਾ ਕਿ ਗੁਜਰਾਤ ਤੋਂ ਸਤੀਸ਼ ਕੁਮਾਰ ਰਾਮਗੜੀਆ ਪਹੁੰਚੇ ਨੇ।
ਹਾਂ ਬੋਲ।
ਸਾਬਕਾ
ਟਰਾਲੀਆਂ ਹੀ ਪਏ।
ਹਾਂ, ਟਰਾਲੀਆਂ ਆ ਰਹੀਆਂ, ਸਤਿ ਸ਼੍ਰੀ ਅਕਾਲ।
ਸਤਨਾਮ ਦੁਨੀਆ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਟਰਾਲੀਆਂ ਆ ਰਹੀਆਂ ਨੇ, ਉਹਨਾਂ 'ਚ ਚੜ੍ਹ ਜਿਓ।
ਸਾਰਿਆਂ ਨੇ ਵਾਹਿਗੁਰੂ ਦਾ ਜਾਪ ਕਰਕੇ ਆਉਣਾ, ਜਾਪ ਕੇ ਆਉਣਾ।
ਆ ਮਾਈਆਂ ਚੜ੍ਹਨੀ ਹੈ, ਮਾਈਆਂ ਨਾਲ ਬਹਿ ਜਾਓ।
ਹੋਰ ਮਰ ਜਾ।
ਇੱਕ ਮਨਦੀਪ ਸਿੰਘ ਭੂਤਗਾੜ ਤੇ ਗੁਰਜੰਟ ਸਿੰਘ ਸੁਭਾਨਪੁਰ ਨੂੰ ਬੇਨਤੀ ਆ ਵੀ ਮਨਦੀਪ ਸਿੰਘ ਦੇ ਨਾਲ ਨਾਲ ਰਹਿਣਾ ਵਾ।
ਜਿਹੜੇ ਤੁਰ ਕੇ ਜਾ ਸਕਦੇ ਤੁਰ ਕੇ ਜਾਣਗੇ, ਬਾਕੀ ਜਿਹੜੇ ਮੋਟਰਸਾਈਕਲਾਂ ਤੇ ਵਰਦੀ ਹੈ ਉਹ ਮੋਟਰਸਾਈਕਲਾਂ ਤੇ ਆ ਜਾਣਗੇ, ਬਾਕੀ ਗੱਡੀਆਂ ਜਾਣਾ।
ਮਨਦੀਪ ਸਿੰਘ ਨਿਆਲ ਆਪਣੇ ਸੂਬਾ ਨੂੰ ਤੁਸੀਂ ਇਕੱਲੇ ਨੂੰ ਛੱਡਣਾ ਕਿਸੇ ਤਰ੍ਹਾਂ ਨਹੀਂ, ਦੋਹਾਂ ਜਾਣਿਆਂ ਨੇ ਨਾਲ ਰਹਿਣਾ ਮਨਦੀਪ ਸਿੰਘ ਨਿਆਲ ਦੇ।
ਆਪਾਂ ਤਾਂ ਮੈਨੂੰ ਪੈਦਲ ਚੱਲਦੇ ਆ ਪ੍ਰਧਾਨ ਜੀ, ਆਪਾਂ ਪੈਦਲ ਚੱਲਦੇ ਆ।
ਲੰਗਰ ਲੰਗਰ ਪਾਣੀ ਦਾ ਪ੍ਰਬੰਧ ਅੱਗੇ ਹੈ ਸਭ ਨੂੰ ਸੰਗਤ ਵਾਸਤੇ ਕੀਤਾ ਹੋਇਆ ਹੈ। ਤੇ ਸਭ ਨੇ ਵਾਹਿਗੁਰੂ ਦਾ ਜਾਪ ਕਰਦੇ ਬਾਬਾ ਅਮਰੀਕ ਸਿੰਘ ਪਟਿਆਲੇ ਵਾਲਾ ਨੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਸਾਥਣਾ ਸਭ ਨੇ ਲੰਗਰ ਦੀ ਸੇਵਾ ਬਾਬਾ ਅਮਰੀਕ ਸਿੰਘ ਜੀ ਕਰਨਗੇ।
ਉਹ ਪ੍ਰੇਮ ਕਾਹਦੇ ਹੀ ਪਾ ਕੇ ਆ ਥੋੜੀ।
ਤੇ ਸਾਰਿਆਂ ਨੇ ਵਾਹਿਗੁਰੂ ਦਾ ਜਾਪ ਕਰਕੇ ਜਾਣਾ ਹੈ, ਵਾਹਿਗੁਰੂ ਵਾਹਿਗੁਰੂ ਕਰਕੇ ਜਾਣਾ ਹੈ ਔਰ ਸ਼ਾਂਤੀ ਨਾਲ ਜਾਣਾ ਹੈ। ਕੋਈ ਹੁੱਲੜਬਾਜ਼ੀ ਨਹੀਂ ਕਰਨੀ ਕਿਸੇ ਵੀ ਤਰ੍ਹਾਂ ਦੀ। ਤੇ ਸੰਗਤ ਨੇ ਕਿਸੇ ਨੂੰ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕਰਨੀ, ਕਿਸੇ ਦੁਕਾਨਦਾਰ ਭਰਾ ਨਾਲ ਕਿਸੇ ਨਾਲ ਧੱਕਾ ਨਹੀਂ ਕਰਨਾ, ਤੇ ਲੋਕ ਰਹਿਣਾ ਹੈ, ਵਾਹਿਗੁਰੂ ਦਾ ਜਾਪ ਕਰਨਾ ਹੈ।
ਹਾਂਜੀ ਵੀਰ ਜੀ, ਜਾਣਕਾਰੀ ਦਿਓ।
ਜਿਹੜੀਆਂ ਅੱਜ ਖਾਓ
ਅੱਜ ਦਾ ਜਿਹੜਾ ਸਾਡਾ ਰੋਸ ਮਾਰਚ ਹੈ, ਇਸ
ਸਾਰੇ ਦੇਖਿਆ ਨਿਆਲ ਪਿੰਡ ਦੇ ਸੰਗਤ ਚਾਹੇ ਕੋਈ ਸਿਆਣੀ ਹੈ, ਸਾਰੇ ਸਰਕਾਰ ਕਰਨਾ
ਇੱਥੋਂ ਅਸੀਂ ਸ਼ੁਰੂ ਕਰਨ ਲੱਗੇ ਹਾਂ। ਪਹਿਲਾਂ ਪ੍ਰਸ਼ਾਸਨ ਦੀ ਨਲਾਇਕੀ ਕਾਰਨ, ਗੁੰਡਾਗਰਦੀ ਕਾਰਨ ਇਹ ਰੋਕਿਆ ਉਹਨਾਂ ਨੇ ਜਾਂ ਨਾਲ। ਹੁਣ ਅਸੀਂ ਸ਼ੁਰੂ ਕਰ ਰਹੇ ਹਾਂ।
ਇਹ ਨੌਜਵਾਨਾਂ ਨੂੰ ਖਾਸ
ਤੋਂ ਚੱਲ ਕੇ ਕੈਂਚੀ
ਨਹੀਂ ਵਾਹਿਗੁਰੂ ਦਾ ਜਾਪ ਕਰਕੇ ਜਾਣਾ।
ਨਵੇਂ ਬੱਸ ਸਟੈਂਡ ਦੇ ਕੰਨਗੜ੍ਹ ਵਾਲੇ ਪੁਲ ਤੋਂ ਵਾਪਸੀ, ਮਾਰਕੀਟ ਕਮੇਟੀ ਤੋਂ ਮੁੜ ਕੇ ਗੱਡਾ ਸਟੈਂਡ ਤੋਂ ਅਸੀਂ ਚੌਂਕ ਨੂੰ, ਤੇ ਸਾਡਾ ਵਾਪਸੀ ਦਾ ਇਹ ਪ੍ਰੋਗਰਾਮ ਹੈ ਜੋ ਅਸੀਂ ਇਹ ਹੁਣ ਮਾਰਚ ਸ਼ੁਰੂ ਕਰਨਾ।
ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਆ ਦੇਖੋ, ਲੈ ਫੜਾ ਦੇ, ਫੜਾ ਦੇ, ਫੜਾ ਦੇ। ਆ ਹੈਗੀ ਆਪਣੇ ਆ ਦੇ ਹੀ ਮਰ ਜਾ।
ਆ ਵੀਰਾਂ ਨੂੰ, ਮੇਰੇ ਵੀਰ ਆਓ ਤੁਸੀਂ ਜਿੱਥੇ ਸਾਈਡ ਤੇ ਜਾਓ ਖੜੇ। ਟਰਾਲੀ ਦੇ ਮਗਰ ਪੈਦਲ ਕਾਫਲਾ ਆਏ। ਮੇਰੀ ਬੇਨਤੀ ਹੈ, ਅਸੀਂ ਵੀ ਟਰਾਲੀ ਦੇ ਮਗਰ ਹੀ ਹੋਣਾ ਤੇ ਅਸੀਂ ਕਾਫਲੇ ਨੂੰ ਲੰਮਾ ਕਰੀਏ ਤੇ ਸਾਰੇ ਵੀਰ ਸਾਈਡਾਂ ਤੇ ਹੋ ਕੇ ਖੜ ਜਾਣ।
ਲੰਬਾ ਰੱਖੋਗੇ
ਜਿਹੜੇ ਵੀਰ ਸਾਡੇ ਸਤਿਕਾਰਯੋਗ ਜਥੇਬੰਦੀ ਵਾਲੇ ਆ, ਗੱਡੀ ਕਰਕੇ ਕਹਿੰਦੇ ਵੀ ਪ੍ਰਧਾਨ ਜੀ ਕ੍ਰਾਂਤੀਕਾਰੀ ਜਥੇਬੰਦੀ ਵਾਲੇ ਵੀਰ ਆ, ਅੱਗੇ ਤੋਰ ਲਓ ਸਪੀਕਰ ਵਾਲੀ ਗੱਡੀ ਆ ਰੋਕ ਲੱਤੇ ਤੁਰੰਤ ਦੀ ਤੇ ਆਹ ਗੱਡੀ ਕੱਢ ਲਓ। ਕ੍ਰਾਂਤੀਕਾਰੀ ਵਾਲੇ ਵੀਰ ਅੱਗੇ ਬੇਨਤੀ ਕਰਦੇ ਰਹੋ ਕਿ ਅਸੀਂ ਸਾਰੇ ਸਾਈਡਾਂ ਤੇ ਖੜ ਜਾਈਏ, ਦੋਨੇ ਸਾਈਡਾਂ ਤੇ ਜਿਵੇਂ ਪੈਦਲ ਵੀਰ ਆ ਸਾਈਡਾਂ ਤੇ ਖੜੀਏ, ਵਿਚਾਲਾ ਆਪਣੇ ਉਹਨਾਂ ਵੀਰਾਂ ਦੀ ਜਿਹੜੀ ਕਿ ਡੈੱਡ ਬੋਡੀਆਂ ਪਈਆਂ ਮਿੱਟੀ ਦੇ ਹੈ, ਉਹ ਆਪਾਂ ਅੱਗੇ ਲਾਵਾਂਗੇ ਤੇ ਫਿਰ ਪੈਦਲ ਅਸੀਂ ਉਹਦੇ ਮਗਰ ਕਾਫਲਾ ਜਾਣਾ। ਜਾਣ ਤੇ ਕਰੀਏ ਬਾਕੀ ਦਾ ਕੰਮ ਕਰਦੇ ਜਾਈਏ ਤੇ ਫੇਰ ਬੁਲਾਰੇ ਗੱਲ ਸਾਂਝੀ ਕਰੀ ਜਾਵਾਂਗੇ। ਆਹ ਸਾਈਡਾਂ ਮੰਨ ਲਓ ਗੱਲ ਤੇ ਅੱਗੇ ਤੋਰ ਕੇ ਨਾ ਜਨਤਾ ਕਰਾ ਲੈਣ। ਕ੍ਰਾਂਤੀਕਾਰੀ ਜਥੇਬੰਦੀ ਵਾਲੀ ਗੱਡੀ ਆ ਜਿਹੜੀ ਆਪਣੀ ਸਾਈਡਾਂ ਤੇ ਖੜਾ ਲਓ ਸਾਰੇ ਵੀਰਾਂ ਨੂੰ ਰਸਤੇ ਹੱਥ ਕਰਾ ਕੇ।
ਆ ਜਨਰੇਟਰ ਲਾ ਰਹੇ ਆ ਟਰਾਲੀ ਦੇ ਵਿਚਾਲੇ, ਗੱਡੀ ਦੇ ਪਿੱਛੇ ਸਾਈਡ ਤੇ ਹੋ ਜਾਓ ਬਾਈ ਸਾਰੇ ਜਿੰਨੇ ਖੜੇ ਹੋ ਸਾਰੇ ਭਰਾ। ਆਪਾਂ ਸਾਈਡ ਦੀ ਲਾਈਨ ਕਰਕੇ ਰਾਹ ਖਾਲੀ ਕਰ ਦੇ ਵਿਚਾਲੇ ਟਰੈਕਟਰ ਦਾ। ਸਾਈਡਾਂ ਤੇ ਖੜੋ। ਸ਼ਰਧਾਂਜਲੀ ਦੇ ਮੁਤਾਬਕ ਜਿਵੇਂ ਆਪਾਂ ਅਫਸੋਸ ਦੇ ਵਿੱਚ ਸਾਈਡਾਂ ਦੱਬੋ, ਲਾਈਨਾਂ ਬਣਾਓ ਸਾਈਡਾਂ ਤੇ, ਲਾਈਨਾਂ ਲਾਈਨਾਂ 'ਚ ਖੜੋ ਸਾਰੇ ਵੀਰ।
ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਾਬਤੇ 'ਚ ਰਹਿ ਕੇ ਚੱਲਣਾ ਭਰਾਵੋ, ਜਾਬਤੇ ਤੋਂ ਬਾਹਰ ਨਹੀਂ ਹੋਣਾ ਕਿਸੇ ਨੇ।
ਹਾਂ ਡਾਕਟਰ। ਹੈਲੋ,
ਸਾਰੇ ਭਰਾ ਸਾਈਡਾਂ ਤੇ ਖੜ ਕੇ, ਜਿਵੇਂ ਆਪਾਂ ਕਿਸੇ ਨੂੰ ਸ਼ਰਧਾਂਜਲੀ ਦਿਆ ਕਰਦੇ ਆ, ਉਹ ਮ੍ਰਿਤਕ ਵੀਰਾਂ ਦੀਆਂ ਡੈੱਡ ਬੋਡੀਆਂ ਲੈ ਕੇ ਆਪਾਂ ਲੰਘਾਂਗੇ।
ਸਾਈਡ ਤੇ ਆਪਾਂ ਹੀ ਜੇ ਆਪਾਂ ਹੀ ਭੰਗੜ ਕਰਨ ਲੱਗ।
ਇੱਕ ਇੱਕ ਵਾਲੇ ਗੱਡੇ ਹੋਣਗੀਆਂ, ਮਗਰ ਟਰਾਲੀ ਹੋਊਗੀ, ਆਰਾਮ ਨਾਲ ਚੱਲਣਾ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ।
ਸਾਈਡ ਤੇ ਹੋ ਜਾਓ ਬਾਈ, ਸਾਈਡ ਤੇ ਕਰੋ ਸਾਰੇ ਬੰਦੇ ਨੂੰ। ਸਾਈਡ ਸਾਈਡ ਤੇ ਡਾਕਟਰ ਸਾਹਿਬ, ਇਹਨਾਂ ਨੂੰ ਵੀ ਕਰੋ ਜਾਣ ਕਰੋ ਕਰੋ।
ਇਹ ਸਰਕਾਰ ਨੂੰ ਕਹਿ ਰਹੇ ਹੋ, ਸਰਕਾਰ ਦਾ।
ਵਾਹ, ਸਾਈਡ ਹੋ, ਇਹਨੂੰ ਪਿੱਛੇ ਹੋ ਜੀ, ਪਿੱਛੇ ਹੋ ਜਾਓ ਜੀ, ਪਿੱਛੇ ਆ ਸਾਰਿਆਂ ਨੂੰ ਪਿੱਛੇ ਲਾਈਨ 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 ਬਣਾਓ ਬਾਈ, ਲਾਈਨ ਲਾਈਨ ਬਣਾਓ। ਗੁਰਜੰਟ ਸਾਰਿਆਂ ਨੂੰ ਕਹਿ ਲਾਈਨ ਖੜਾ ਰਾ। ਹਲੇ ਹਲੇ ਤੋਰਨਾ ਨਹੀਂ। ਇਹ ਜੇ ਬੁੜੀਆਂ ਬੈਠਣੀਆਂ ਜਾਂ ਹੋਰ ਬੈਠੀਆਂ, ਤੋਰਨਾ ਨਹੀਂ ਹੈਗਾ ਟਰੈਕਟਰਾਂ ਦੇ।
ਇਹਦੇ ਪਿੱਛੇ ਲਾਣ ਬਾਈ।
ਟਰਾਲੀ ਨੂੰ ਝੂਟਾ ਨਾ ਪੈ ਜੇ ਕਿਤੇ। ਬੜੀ ਹੌਲੀ, ਬੜੀ ਹੌਲੀ ਜਾਂਦੀ। ਤੁਸੀਂ ਨਾਲ ਰਹੋ ਨੇ, ਮੇਰੇ ਨੂੰ ਅੱਗੇ ਨਾ ਕਰ ਦਈਏ। ਆਏ ਕਰ
ਸੋ ਸ਼ਹਿਰ ਦੇ ਵਿੱਚ ਮਾਰਚ ਕੱਢਦੇ ਹੋਏ ਸਾਰੀਆਂ ਕਿਸਾਨ ਜਥੇਬੰਦੀਆਂ, ਟਰੱਕ ਯੂਨੀਅਨਾਂ ਔਰ ਪਿੰਡ ਦੇ ਨਿਵਾਸੀ ਸਾਰੇ ਨਾਲ ਨੇ।
ਇਹਨੂੰ ਇਹਨੂੰ ਅੱਗੇ ਲੈ ਜਾ ਟਰੈਕਟਰ ਨੂੰ, ਫਿਰ ਉੱਥੇ ਮੋਰਚੇ ਚੋਂ ਕਿਵੇਂ ਕੱਢਣਾ ਤਾਂ ਲੰਗਰ ਵਾਲੇ ਨੇ।
ਔਰ ਸਾਡੇ ਉਸ ਭਰਾ ਦੇ ਮ੍ਰਿਤਕ ਦੇਹਾਂ ਟਰਾਲੀ ਦੇ ਵਿੱਚ ਨੇ ਦੋਵਾਂ ਟਰੱਕ ਡਰਾਈਵਰ ਵੀਰਾਂ ਦੀਆਂ,
ਅੱਛਾ ਅੱਛਾ, ਬਸ ਠੀਕ
ਜਿਹੜੇ ਅੱਜ ਸੱਤਵੇਂ ਅੱਠਵੇਂ ਦਿਨ 'ਚ ਪਹੁੰਚ ਚੁੱਕੇ ਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸੋ ਅੰਨੇ ਬੋਲੇ ਪ੍ਰਸ਼ਾਸਨ ਦੇ
ਭਾਈ, ਮਾਰੋ ਸਾਈਡ ਬਣਾ ਲਓ।
ਮੂੰਹ ਨਹੀਂ ਸਰਕੇ ਕਿਸੇ ਤਰ੍ਹਾਂ ਦੀ। ਆਹ ਡੈੱਡ ਬੋਡੀਆਂ ਪਈਆਂ ਨੇ ਉਹਨਾਂ ਭਰਾਵਾਂ ਦੀਆਂ। ਸੋ ਪਹਿਲਾਂ ਪ੍ਰਸ਼ਾਸਨ ਨੇ ਅੜਚਣ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਟਰੱਕ ਲਾ ਤੇ ਰਸਤੇ 'ਚ ਟਰੱਕ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਕਾਫਲੇ ਨੂੰ ਕਿ ਮਾਰਚ ਨਹੀਂ ਕੱਢਣ ਦੇਣਾ, ਪਰ ਲੋਕਾਂ ਦੇ ਰੋਸ ਅੱਗੇ ਪ੍ਰਸ਼ਾਸਨ ਨੂੰ ਝੁਕਣਾ ਪਿਆ। ਸੋ ਦੇਖ ਸਕਦੇ ਹੋ ਤੁਸੀਂ, ਸਾਡੇ ਉਹ ਮ੍ਰਿਤਕ ਭਰਾਵਾਂ ਦੀਆਂ ਦੇਹਾਂ ਟਰਾਲੀ ਦੇ ਵਿੱਚ ਨੇ। ਵਧੀਆ ਹੀ ਵਧੀਆ।
ਆਪਣਾ ਮਾਰਚ ਇਹ ਵੀਰਾਂ ਦੇ ਅਫਸੋਸ ਦੇ ਵਿੱਚ ਕੱਢ ਰਹੇ ਆ, ਨਾ ਕਿ ਭੀੜ ਹੋਈ ਹੈ। ਆਪਾਂ ਲੈਣਾ ਤੇ ਖੜ
ਜਾਈਏ ਤੇ ਟਰਾਲੀ ਮੂਹਰੇ ਆ ਰਹੇ, ਟਰਾਲੀ ਦੇ ਮੁਤਾਬਕ ਅਸੀਂ ਉਹਦੇ ਬੈਕ ਸਾਈਡ ਤੇ ਸਾਰੇ ਵੀਰ ਚੱਲੀਏ। ਬਾਰ ਬਾਰ ਅਸੀਂ ਇੱਥੇ ਇੱਥੋਂ ਜਾਬਤਾ ਬਣਾਈਏ ਤਾਂ ਸਾਨੂੰ ਸਾਰੇ ਰਾਸਤੇ ਦੇ ਔਖਾ ਹੋ ਜਾਊਗਾ। ਇਹ ਕਰਕੇ ਬਾਰ ਬਾਰ ਨਾ ਕਹਿਣਾ ਪਵੇ। ਸਾਰੇ ਤੁਸੀਂ ਸੂਝਵਾਨ ਹੋ, ਸਿਆਣੇ ਹੋ, ਮਾਰਚ ਹੀ ਫੇਰ ਹੈ ਜੇ ਆਪਾਂ ਅਫਸੋਸ ਤਾਂ ਤੇ ਉਸ ਕਾਫਲੇ ਦੇ ਵਿੱਚ ਆਈਏ।
ਆ ਗੱਡੀ ਕਿੱਧਰ ਲਾਉਣੀ ਹੈ?
ਸਾਰੇ ਭਰਾਵਾਂ ਨੂੰ ਬੇਨਤੀ ਹੈ ਭਰਾਵੋ, ਚਾਲੀ ਸਾਈਡ ਖਾਲੀ ਰੱਖੋ, ਜਾਬਤੇ ਚ ਰਹਿ ਕੇ ਜਾਬਤੇ ਚ ਰਹਿ ਕੇ ਚੱਲੋ ਸਾਰੇ ਨੇ।
ਇਹਦਾ ਮਾਂਗਰ ਤੋਂ ਸਭ ਤੋਂ ਮਾਂਗਰ।
ਜਾਬਤੇ ਦੇ ਬਾਹਰ ਕਿਸੇ ਨੇ ਵੀ ਆਉਣਾ ਹੋਊਗਾ। ਗੱਡੀ ਦੇ ਨਾਲ ਟਰਾਲੀ ਚੱਲੂਗੀ, ਟਰਾਲੀ ਦੇ ਮਗਰ ਸਾਰੀ ਸੰਗਤ ਸਾਈਡਾਂ ਤੇ ਚੱਲਦੀ ਹੈ, ਦੋ ਸਾਈਡਾਂ ਬਣਾ ਕੇ ਭਰਾਵੋ, ਜਾਬਤੇ ਚ ਰਹਿ ਕੇ।
ਹੌਲੀ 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 ਹੌਲੀ।
ਪ੍ਰਧਾਨ ਜੀ, ਰੂਟ ਕਿੱਥੋਂ ਦਾ ਬਣਿਆ? ਲਾਈਵ ਦੇਖ ਰਹੇ ਆਪਣੇ ਜਿਹੜੇ, ਉਹਨਾਂ ਨੂੰ ਦੱਸ ਦਿਓ।
ਇਹ ਜਿਹੜਾ ਨਿਆਲ ਚੌਂਕ ਚੋਂ ਚੱਲ ਕੇ ਆਪਣਾ ਰੂਟ ਬਣਾਇਆ ਹੋਇਆ ਹੈ ਸੰਗਰੂਰ ਕੈਂਚੀਆਂ, ਸੰਗਰੂਰ ਕੈਂਚੀਆਂ ਚੋਂ ਭਗਤ ਸਿੰਘ ਚੌਂਕ, ਭਗਤ ਸਿੰਘ ਚੌਂਕ ਚੋਂ ਕਾਨਗੜ੍ਹ ਵਾਲੇ ਰੋਡ ਦੇ ਥੱਲਿਓਂ ਮੁੜ ਕੇ ਨਵੇਂ ਬੱਸ ਸਟੈਂਡ ਨੂੰ, ਨਵੇਂ ਬੱਸ ਸਟੈਂਡ ਤੋਂ ਅਸੀਂ ਵਾਪਸੀ ਵਾਪਸੀ ਆਪਣਾ ਇਹ ਮਾਰਕੀਟ ਕਮੇਟੀ ਮੂਹਰ ਦੀ ਹੁੰਦੇ ਹੋਏ ਆ ਗੱਡਾ ਸਟੈਂਡ ਨੂੰ, ਗੱਡਾ ਸਟੈਂਡ ਨੂੰ,
ਟਰਾਲੀ ਮੂਹਰੇ ਲਾਉਣੀ ਹੈ ਗੱਡੀ ਜੀ? ਪਰਮਾਤਮਾ ਰੱਖੇ ਪਰਾਂ ਤੋਂ ਗੱਡੀ
ਸਾਰਾ ਮੇਰੇ ਨੂੰ ਮਰਜ਼ੀ ਦੇ
ਗੱਡਾ ਭਗਤ ਸਿੰਘ ਚੌਂਕ ਨੂੰ, ਭਗਤ ਸਿੰਘ ਚੌਂਕ ਦੇ ਵਿੱਚੋਂ ਜਿੱਥੇ ਅਨਾਜ ਮੰਡੀ 'ਚ ਸਾਡਾ ਲੰਗਰ ਦਾ ਪ੍ਰਬੰਧ ਹੈ ਬਾਬਾ ਕਰਸੇ ਵਾਲੇ ਬਾਬਾ ਅਮਰੀਕ ਸਿੰਘ ਜੀ ਵੱਲੋਂ, ਤੇ ਉੱਥੋਂ ਲੰਗਰ ਪ੍ਰਸ਼ਾਦਾ ਛਕਾ ਕੇ ਸੰਗਤ ਨੂੰ ਭਗਤ ਸਿੰਘ ਚੌਂਕ 'ਚ ਜਾਏ, ਉੱਥੇ ਅਸੀਂ ਜਿਹੜੇ ਦੋ ਤਿੰਨ ਬੁਲਾਰਿਆਂ ਨੇ ਗੱਲਬਾਤ ਕਰਨੀ ਹੈ ਦੁੱਖ ਦੀ ਘੜੀ ਦੇ ਵਿੱਚ।
ਸਾਰੇ ਸਾਈਡਾਂ ਦੇ ਭਾਈ ਸਾਈਡਾਂ ਤੇ ਚਾਹੋ ਸਾਡੀ ਅੱਗੋਂ ਤੋਂ ਮਗਰ ਇੱਕ ਪਾਸੇ ਮਿੱਤਰ ਭਰਾਵਾਂ ਦੇ ਟਰਾਲੀ ਜਾ ਰਹੀਆਂ ਨੇ, ਜੇ ਆਪਾਂ ਸ਼ਹਿਰ ਨੂੰ ਮਾਰਚ ਕਰਨਾ ਤੇ ਸਾਰੇ ਸ਼ਹਿਰ ਪਾਸੇ ਨੂੰ ਰਸਤਾ ਰੱਖ
ਉਸ ਤੋਂ ਬਾਅਦ ਸਾਡਾ ਇਹ ਮਾਰਚ ਆ ਜਿਹੜਾ ਸ਼ਾਂਤਮਈ ਤਰੀਕੇ ਨਾਲ ਫਿਰ ਇਸੇ ਨਿਆਲ ਬਾਈਪਾਸ ਚੌਂਕ ਦੇ ਵਿੱਚ ਆ ਕੇ ਇਹਦੀ ਸਮਾਪਤੀ ਕਰਨੀ ਹੈ ਤੇ ਫਿਰ ਉਰੇ ਸਟੇਜ ਚੱਲਣੀ ਆ। ਅਗਲਾ ਪ੍ਰੋਗਰਾਮ ਕੀ ਆ, ਅਸੀਂ ਉਹਨੂੰ ਫੇਰ ਇੱਥੋਂ ਉਲੀਕਣਾ
ਪਿੱਛੇ ਕੁਝ ਹੈਗੇ ਨੇ ਬੰਦੇ?
ਹੈਗੇ ਨੇ
ਪਿੱਛੇ ਬਾਈ ਪੁਲਿਸ ਬਹੁਤ ਆ ਗਈ, ਜਨਾਨੀਆਂ ਸਾਰੀਆਂ ਤਾਂ ਰਹੀਆਂ, ਜਨਾਨੀਆਂ ਨੂੰ ਮਾੜੀ ਜਿਹੀ ਬੇਨਤੀ ਕਰ ਦਿਓ।
ਉੱਥੇ ਬੰਦੇ ਤਾਂ ਰੱਖੋ ਯਾਰ ਆਪਣੇ, ਕਹਿ ਕੇ ਤਾਂ ਆਇਆ ਮੈਂ।
ਬੰਦੇ ਤਾਂ ਹੈਗੇ ਨੇ, ਬੰਦੇ ਕੀ ਕਰਨਗੇ ਪੁਲਿਸ ਦੇ?
ਤੁਸੀਂ ਉਹਦੇ ਜਾ ਅੱਗੇ ਲਾ ਦਿਓ, ਜਾ ਉਹਦੇ ਮਗਰ ਰੱਖ ਲਓ ਟਰਾਲੀ।
ਮੋਰਚੇ 'ਚ ਬੰਦੇ ਹੈਗੇ ਨੇ।
ਪਾਣੀ ਫੜਾਓ ਪਾਣੀ।
ਤੁਸੀਂ ਇਹਨੂੰ ਤੁਸੀਂ ਨਹੀਂ ਪੜਨਾ, ਉਹ ਫੜਾ ਦੇ, ਫੜਾ ਦੇ ਯਾਰ,
ਰਾਮ ਨਾਲ ਚੱਲੋ ਭਾਈ,
ਚਲੋ ਥੋੜੀ
ਉਹ ਫੜਾ ਦੇ ਨਾ।
ਆਪਣੇ ਮੇਰੇ ਦਾ ਜਾਪ ਕਰਦੇ ਚਲੇ ਭਰਾਵੋ, ਤਾਂ ਕਿ ਮਿੱਤਰ ਭਰਾਵਾਂ ਦੀਆਂ ਦੇਹਾਂ ਨੂੰ ਸ਼ਾਂਤੀ ਮਿਲੇ, ਸਰਕਾਰਾਂ ਨੂੰ ਵੀ ਪਤਾ ਲੱਗੇ,
ਤੁਸੀਂ ਬੋਲੀ ਚੱਲੋ ਨਾ ਪਿੱਛੋਂ, ਤੁਸੀਂ ਚੱਲੋ ਮਰ ਜਾਗਾ ਹੋਣਾ।
ਸਰਕਾਰਾਂ ਨੂੰ ਵੀ ਪਤਾ ਲੱਗੇ ਕਿ ਕਿਸ ਤਰ੍ਹਾਂ ਲੋਕ ਜਾਪ ਰਹੇ ਕੇ ਮੋਰਚੇ ਜਿੱਤ ਲੈਂਦੇ ਨੇ। ਹੈਰਾਨੀ ਦੀ ਗੱਲ ਹੈ ਭਰਾਵੋ, ਅੱਜ ਉਹ ਸਾਡੇ ਲੋਕ ਲੋਕ ਬੱਚੇ ਨੇ ਤੇ ਬੋਲੀਆਂ ਲੋਕ ਰੁਕੀਆਂ ਪਈਆਂ ਨੇ। ਇਹਨਾਂ ਸਰਕਾਰਾਂ ਨੇ
ਜਿਵੇਂ ਪ੍ਰਸ਼ਾਸਨ ਨੇ ਅੱਜ ਸਵੇਰੇ ਰੋਕ ਲਾਉਣ ਦੀ ਕੋਸ਼ਿਸ਼ ਕੀਤੀ, ਤਾਂ ਕੀ ਲੱਗਦਾ, ਕੀ ਚਾਹੁੰਦਾ ਪ੍ਰਸ਼ਾਸਨ?
ਦੇਖੋ, ਹੁਣ ਤੱਕ ਤਾਂ ਆਪਾਂ ਨੂੰ ਇਹ ਲੱਗਦਾ ਸੀ, ਕਿਤੇ ਨਾ ਕਿਤੇ ਮੈਂ ਵੀ ਇਹ ਮਹਿਸੂਸ ਕਰਦਾ ਸੀਗਾ ਵੀ ਸ਼ਾਇਦ ਬੰਦਾ ਪਤਾ ਨਹੀਂ ਵਿਦੇਸ਼ ਭੱਜ ਗਿਆ ਜਾਂ ਪੁਲਿਸ ਦੀ ਪ੍ਰਸ਼ਾਸਨ ਦੀ ਮਜਬੂਰੀ ਹੈ ਕਿ ਉਹ ਫੜਿਆ ਨਹੀਂ ਜਾਂਦਾ, ਕਿਤੇ ਬਿਹਾਰ ਦੌੜ ਗਿਆ ਜਾਂ ਸ਼ਿਮਲੇ ਦੌੜ ਗਿਆ। ਪਰ ਜੋ ਅੱਜ ਉੱਪਰ ਲਗਾ ਕੇ ਪੁਲਿਸ ਪ੍ਰਸ਼ਾਸਨ ਨੇ ਆਪਣਾ ਪ੍ਰੋਟੈਸਟ ਕਰਨ ਦਾ ਜਿਹੜਾ ਰਾਈਟ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਇੱਥੋਂ ਮੈਂ ਸਮਝਦਾ ਕਿ ਪੁਲਿਸ ਦੀ ਹੈ ਉਹ ਦਬਾਅ ਆਪਣੇ ਧਰਨੇ ਤੇ ਹੀ ਬਣਾਇਆ ਜਾ ਰਿਹਾ ਤੇ ਉਹਨਾਂ ਨੂੰ ਫੜ ਕੇ
ਮੇਰੀ ਬੇਨਤੀ ਹੈ ਕਿ ਤੁਸੀਂ ਬਾਹਰ ਬਾਹਰ ਨਾ ਕਰੋ, ਟਰਾਲੀ ਦੇ ਮਗਰ ਪਾਸ ਜਾਓ। ਤੁਸੀਂ ਯੂਨੀਅਨ ਦੇ ਤੇ ਸਾਰੇ ਟਰਾਲੀ ਦੇ ਸਰਕਾਰ ਦੇ ਹੁੰਦੇ, ਟਰਾਲੀ ਦੇ ਮਗਰ ਕਾਫਲਾ ਬਣਾਈ ਹੈ ਤਾਂ ਮੇਰੇ ਸਪੀਕਰ ਵਾਲੀ ਗੱਡੀ ਬੋਲੀ ਹੋਵੇ ਤੇ ਪ੍ਰਕਾਸ਼ ਦੇ ਵਿੱਚ ਆਈ ਹੈ। ਤੁਸੀਂ ਟਰਾਲੀ ਗੱਡੀ ਗੱਡੀ ਦੇ ਵਿੱਚ ਰੱਖੋ ਨਾ ਟਰੈਕਟਰ। ਸਾਰੇ ਭਰਾ ਟਰਾਲੀ ਦੇ ਮਗਰ ਹੋ ਗਏ। ਹੌਲੀ ਹੌਲੀ ਕਰੋ ਗੱਡੀ, ਹੌਲੀ ਹੌਲੀ। ਉਹ ਫਿਰ ਇੱਕ ਦੇ ਮੇਰਾ ਵੀਰ ਟਰਾਲੀ ਦੇ ਮਗਰ ਲੰਬਾ ਕਰੀ ਜਾਓ। ਹਾਂ, ਸਾਰੇ ਇੱਕ ਲਾਈਨ ਦੇ ਵਿੱਚ ਆਈ ਜਾਓ, ਰੋਡ ਇੱਕ ਸਾਈਡ ਤੋਂ ਖਾਲੀ ਜਦੋਂ ਹੋਣਾ ਚੱਪ ਹੋ ਜਾਣਾ। ਪਹਿਲੇ ਬਾਅਦ ਫਲ ਫਲ ਕੱਟਣੀ ਇਹ ਆਗੇ ਮੇਰਾ ਟਰੈਕਟਰ ਨਾਲ ਗਏ ਅੱਗੇ ਲੈ ਸਾਰੇ ਵੀ ਲੋਕ ਦੇ ਤੁਸੀਂ ਰੁਕਦੇ, ਹੌਲੀ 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 ਲੰਬਾ ਹੋ ਜੂਗੇ, ਖਰਚ ਹੋ ਜੂਗਾ। ਹੌਲੀ ਹੌਲੀ ਲੰਬਾ ਹੋ ਜਾਏ ਔਰ ਸਾਡੇ ਬਰਾਬਰ ਟਰੈਕਟਰ ਦੇ ਮੂਹਰੇ ਨਾਲ ਟਰੈਕਟਰ ਮੇਰੇ ਰੱਖੋ, ਗੱਡੀ ਆਈ ਜਾਂਦਾ ਟਰੈਕਟਰ ਦਾ ਲੰਮਾ ਹੋ ਜੂਗਾ। ਨਾਲੇ ਦੇ ਟਰੈਕਟਰ ਦੇ ਵੀਰ ਥੋੜੇ ਹੋਰ ਲੰਬਾ ਕਰਕੇ ਪਿੱਛੇ ਲੈ ਜਾਓਗੇ, ਰੋਕ ਲਾ ਲਓ ਤੇ ਮੈਨੂੰ ਸਪੇਸ ਦੇ ਦੇ ਪਿੱਛੇ।
ਟਰੈਕਟਰ ਦੇ ਪਿੱਛੇ ਰਹੋ, ਬੰਦੇ ਦਾ ਨਾਲ ਤੁਰੇ ਆ ਰਹੇ ਨੇ।
ਆਪਾਂ ਮੇਰੀਆਂ ਗੱਲਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਦੇ, ਉਸੇ ਤਰ੍ਹਾਂ ਆਪਾਂ ਨੂੰ ਕੁੱਟਦੇ ਰੋਕਦੇ ਰਹਿਣਗੇ। ਆਪਣੇ ਨੇ ਡਰਾਈਵਰਾਂ ਨੂੰ ਕੁੱਟ ਕੇ ਟਰਾਲੇ ਜਿਹੜੇ ਨੇ ਸੜਕ ਦੇ ਉੱਤੇ ਲਾਏ ਨੇ।
ਆਪਣੇ ਆਪਣੇ ਨੂੰ ਕਰਦੇ ਚੱਲੋ ਭਰਾਵੋ, ਜ਼ਿੰਮੇਵਾਰੀ ਕਿਸੇ ਨੇ ਨਹੀਂ ਕਰਨੀ। ਸਭ ਆਪੋ ਆਪਣੀ ਜ਼ਿੰਮੇਵਾਰੀ ਸਮਝੋ, ਜ਼ਿੰਮੇਵਾਰੀ ਸਮਝ ਕੇ ਚੱਲੋ। ਜ਼ਿੰਮੇਵਾਰੀਆਂ ਨਾਲ ਵੱਡੇ ਵੱਡੇ ਕੰਮ ਬਣਦੇ ਨੇ। ਆ ਤੁਹਾਡੇ ਸਿਰਾਂ ਦੇ ਮੋਰਚਾ ਲੱਗਿਆ ਹੋਇਆ, ਇਹ ਨੌਜਵਾਨ ਨੌਜਵਾਨਾਂ ਨੂੰ ਬੇਨਤੀ ਆ ਆਪਦਾ ਇਹ ਭਰਾਵਾਂ ਦਾ ਜਥੇਬੰਦੀਆਂ ਆਪਣੇ ਮੋਢਿਆਂ ਤੇ ਚੋਰੀ ਕਰਦੇ ਆ, ਪਰ ਇਹ ਕੋਲ ਨੇ ਉਹ ਲੋਕਾਂ ਨੂੰ ਸਰਕਾਰ।
ਜਿਹੜੇ ਸਾਡੇ ਨੌਜਵਾਨਾਂ ਨੂੰ ਸਰਕਾਰਾਂ ਕਹਿੰਦੀਆਂ ਨਸ਼ੇੜੀ ਮਿਲ ਗਏ, ਸਾਡੀ ਸਰਕਾਰਾਂ ਦੇਖ ਲੈਣ ਕਿੰਨੀ ਨੌਜਵਾਨੀ ਸਾਡੀ ਕਾਫਲੇ ਦੇ ਨਾਲ ਪੰਜਾਬ ਦੇ ਵਿੱਚ ਆਪਣੇ ਨੇ ਭਰਾਵੋ।
ਉਹ ਹੁਣ ਕਾਫਲਾ ਆਪਣਾ ਸੰਗਰੂਰ ਕੈਂਚੀਆਂ 'ਚ ਪਹੁੰਚਣ ਵਾਲਾ ਆ। ਲਾਈਵ ਦੇਖ ਰਹੇ ਉਹਨਾਂ ਨੂੰ ਬੇਨਤੀ ਕਰਦੇ ਮੋਰਚੇ
ਟਰਾਲੀ ਦੇ ਅੱਗੇ ਕੋਈ ਨਾ ਟੱਪੇ, ਟਰਾਲੀ ਦੇ ਪਿੱਛੇ ਚੱਲੇ ਵਾਲੇ ਅੱਗੇ ਗੱਡੀਆਂ ਘੁੰਮਣਗੀਆਂ।
ਤੇ ਸ਼ਾਮਲ ਹੋਣ ਦੀ
ਆਰਾਮ ਨਾਲ ਚੱਲੀ ਚੱਲੋ ਪ੍ਰਧਾਨ ਜੀ, ਆਰਾਮ ਨਾਲ, ਕੋਈ ਜਲਦਬਾਜ਼ੀ ਨਾ ਕਰੇ। ਪੂਰੇ ਭਾਰਤ ਦੀ ਛੋਟੀ ਵੀਡੀਓ ਪਹੁੰਚ ਗਈ ਜਿਹਦਾ ਹੋ ਗਈ ਸਰਕਾਰਾਂ ਦੇ ਉੱਪਰ
ਲੈ ਕੇ ਜਾਣਾ ਹੈ। ਸਾਡੇ ਕੋਲ ਕਿਹੜੀਆਂ ਤੋਪਾਂ ਨੇ ਜਿਹੜੀਆਂ ਅਸੀਂ ਚਲਾ ਰਹੇ ਹਾਂ, ਜਿਹੜੇ ਤੁਹਾਨੂੰ ਡਰ ਲੱਗ ਰਿਹਾ ਹੈ, ਪਰ ਤੁਹਾਨੂੰ ਸੱਤ ਸੁਣਨਾ ਮੇਰੇ ਅੱਖੋਂ ਲੱਗ ਰਿਹਾ। ਸੱਤ ਤੋਂ ਵੱਡੇ ਕਿਉਂਕਿ ਸਾਡੇ
ਇਹਨੂੰ ਨਾ ਜਦੋਂ ਤੋਂ ਅੱਗੇ ਵਧਾ ਕੇ
ਕਾਫਲੇ ਦੇ ਪਿੱਛੇ, ਟਰਾਲੀ ਦੇ ਪਿੱਛੇ ਰਹੋ।
ਲਾਈਨ ਬਣਾ ਕੇ ਵੀ ਲਾਈਨ ਬਣਾ ਬਣਾ ਕੇ ਖੜ ਕੇ ਬਈ ਮਗਰ ਕਾਫਲੇ ਦੇ ਰਹੋ, ਮੂਹਰੇ ਨਾ। ਇਹ ਇਹ ਜ਼ਰੂਰ ਧਿਆਨ ਤੇ ਰੱਖੋ, ਬਾਰ ਬਾਰ ਹੋਣੀ। ਅੱਗੇ ਕੱਢ ਲਓ ਥੋੜੀ, ਉਹ ਦੂਰ ਜੇ ਕਰ ਲਓ।
ਆਗੂ ਕਹਿੰਦੇ ਨੇ
ਇਹ ਗੱਡੀ ਦਾ ਗੈਪ ਉਹੀ ਪਵਾਇਆ ਉਹੀ
ਆਗੂ ਦਾ ਤੇਰਾ ਮੂੰਹ
ਪ੍ਰਧਾਨ ਜੀ ਵੱਲੋਂ ਬੇਨਤੀ ਆਈ ਹੈ, ਕਮੇਟੀ ਵੱਲੋਂ ਬੇਨਤੀ ਆਈ ਹੈ, ਸਾਰੇ ਵੀਰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣੋ।
ਹਾਂ, ਅੱਗੇ ਕੱਢਤੀ ਆ ਇਹਨੂੰ ਇਸੇ ਟਰਾਲੀ ਤੇ ਸਪੀਕਰ ਹੈ, ਉਹਨੂੰ ਲਵੇ ਕਰਾ।
ਇਹ ਵੀਰ ਕਹਿੰਦੇ ਨੇ ਉਹ ਲਾਈਨ ਬਣਾ ਕੇ ਰੋਡ ਦੇ ਉੱਤੇ ਪੂਰੇ ਤਰੀਕੇ ਦੇ
ਕਿੰਨੇ ਕਿਤੇ ਇਹ ਤਾਂ ਹੀ ਅੱਗੇ ਗਿਆ ਵੀ ਇਹਨੂੰ ਅੱਗੇ ਕੱਢ ਲਓ।
ਸਾਈਡਾਂ ਤੇ ਚੱਲੀ ਚੱਲੋ ਭਰਾਵੋ ਆਰਾਮ ਨਾਲ, ਜਾਮ ਤੇ ਲੈ ਕੇ ਚੱਲੀ ਚੱਲੋ, ਜਿਸ ਤਰ੍ਹਾਂ ਪ੍ਰਧਾਨ ਜੀ ਕਹਿੰਦੇ ਉਸ ਤਰ੍ਹਾਂ ਚੱਲੋ। ਕਿਸੇ ਨੇ ਕਹਿਣਾ ਮੰਨਣਗੇ, ਕਿਸੇ ਨੇ ਕਰਦੇ ਨਾ ਮੰਨੀਏ, ਅੱਗੇ ਨਾ ਕਹਿਣਾ ਮੰਨੋ।
ਇਹਦੇ ਚ ਬਾਅਦ ਜਾਂਦੀ ਆ ਲਾਈਵ, ਉਹ ਦੀ ਗੱਲ ਲੱਗ ਰਹੀ ਕੋਈ ਲਾਈਵ ਚੱਲ ਰਿਹਾ ਹੈ।
ਹੌਲੀ ਹੌਲੀ ਲੰਮਾ ਹੋ ਕੇ ਕਾਫਲਾ ਪਊ, ਕਿਉਂ ਲੋਕ ਨਾਲ ਰਲੀ ਜਾਂਦੇ ਨੇ, ਨਾਲ ਰਲੀ ਜਾਂਦੇ ਨੇ, ਔਖਾ ਹੋ ਜਾਂਦਾ।
ਹੋਰ ਉਹ ਸਾਡੇ ਟਰੱਕ ਭਰਾਵਾਂ ਦੇ ਮ੍ਰਿਤਕ ਦੇਹਾਂ ਟਰਾਲੀ ਦੇ ਵਿੱਚ ਰੱਖੀਆਂ ਗਈਆਂ ਨੇ, ਉਹਨਾਂ ਨੂੰ ਇਨਸਾਫ ਦਿਵਾਉਣ ਲਈ ਪਿੰਡ ਨਿਆਲ ਦੀ ਸੰਗਤ ਐਸੋਸੀਏਸ਼ਨ ਨੂੰ ਕੱਲ ਮਿਲੇ ਸੀਗੇ?
ਹਾਂ, ਸਾਰੀਆਂ ਆ, ਸਾਰਿਆਂ ਦਾ ਸਮਰਥਨ ਹੈ ਬਾਈ।
ਆਈਆਂ ਨੇ ਉਹ। ਰੋਸ ਮਾਰਚ ਕਰਦੇ ਹੋਏ
ਉਹ ਕਹਿੰਦੇ ਅਸੀਂ ਨਾਲ ਚੱਲਾਂਗੇ ਬਾਜ਼ਾਰ ਤੋਂ, ਇਹ ਸੀ।
ਉਹ ਪਿਛਲੇ ਪੰਜ ਅੱਠ ਦਿਨਾਂ ਤੋਂ ਕੰਨਾਂ ਤੇ ਜੂੰ ਨਹੀਂ ਸਰਕੀ, ਉਹਨੂੰ ਅੰਨੀ ਬੋਲੀ ਸਰਕਾਰ ਨੂੰ ਜਗਾਉਣ ਵਾਸਤੇ ਕਿ ਸਾਡੇ ਭਰਾਵਾਂ ਨੂੰ ਇਨਸਾਫ ਮਿਲ ਸਕੇ, ਉਹ ਰੋਸ ਮਾਰਚ ਕੱਢਿਆ ਜਾ ਰਿਹਾ ਆ। ਉਹ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਜਿੰਨੇ ਭਰਾ ਵੀ ਇਸ ਲਾਈਵ ਨੂੰ ਦੇਖ ਰਹੇ ਨੇ, ਪਹੁੰਚਣ ਦੀ ਕਿਰਪਾਲਤਾ ਕਰੋ।
ਹਾਂ ਆਏ ਬਣਾ ਲਓ।
ਆਪ ਮਾਰ ਕੀ ਕਰਨਾ ਕਰੋ
ਉਹ ਫੇਰ ਉਹਨਾਂ ਨੂੰ ਐਂ ਤੁਸੀਂ ਕਹੋ, ਮੈਂ ਤਾਂ ਕਹਿ ਕੇ ਆਇਆ ਵੀ ਤੁਸੀਂ ਤੇਜ਼ ਪਾ ਲਓ ਵਿੱਚ, ਆਵਾਜ਼ ਵੀ ਭਿੜਦੀ ਆ ਤੇ ਅੱਗੇ ਮੜੇ ਤੁਸੀਂ ਕਰ ਲਓ ਫਿਰ। ਅੱਗੇ ਲੈ ਜਾਓ ਪ੍ਰਧਾਨ ਜੀ। ਹੋਰ ਇਹ
ਆ ਲਾ ਲਓ, ਫੇਰ ਲਾ ਲਿਓ ਜੋ ਗੱਲ ਕਰਨੀ ਹੋਈ।
ਆਹੋ ਫਿਰ
ਸਾਰੇ ਭਰਾ ਮੇਰੇ ਆਰਾਮ ਨਾਲ ਚੱਲੀ ਚੱਲੋ, ਆਪਣਾ ਲੋਕ ਪੰਜਾਬ ਚੱਲੀ ਚੱਲੋ। ਇਹ ਗੱਲ ਕਰਦੀ ਲੋੜ ਨਹੀਂ, ਕਿਸੇ ਲੋਕ ਦੀ ਲੋੜ ਨਹੀਂ ਭਰਾਵੋ।
ਉਹ ਲਾਈਵ ਦੇਖ ਰਹੇ ਵੀਰਾਂ ਨੂੰ ਫੇਰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਇਸ ਮੋਰਚੇ ਤੇ ਹਾਜ਼ਰੀ ਭਰੀ ਜਾਵੇ, ਉਹ ਸਾਡੇ ਉਹ ਭਰਾਵਾਂ ਨੂੰ, ਟਰੱਕ ਡਰਾਈਵਰਾਂ ਨੂੰ ਇਨਸਾਫ ਮਿਲ ਸਕੇ। ਜੋ ਹਾਲੇ ਤੱਕ ਇਨਸਾਫ ਦੇ ਨੇੜੇ ਤੇੜੇ ਵੀ ਨਹੀਂ ਪਹੁੰਚੀ ਸਰਕਾਰ।
ਸਾਹਮਣੇ ਲੰਮਾ ਬਣਾ ਰਹੇ ਲੰਮਾ ਕਾਫਲਾ, ਇਹ ਪੂਰੀ ਪਾਤੜਾਂ ਦੀ ਕਾਫਲਾ ਘੁੰਮਦੇ, ਸਰਕਾਰ ਨੂੰ ਪਤਾ ਲੱਗ ਜੇ ਕਿ ਇਹ ਲੱਖਾਂ ਲੋਕ ਪੀੜਤ ਨੇ।
ਲਖਵਿੰਦਰ ਸਿੰਘ ਲੱਖਾ ਉਸ ਮੁਲਾਜ਼ਮ ਵੀ ਇੱਕ, ਉਹਦੀ ਇਹਨਾਂ ਭਰਾਵਾਂ ਦੀ ਕੁੱਟਮਾਰ ਕੀਤੀ। ਉਹ ਪ੍ਰਸ਼ਾਸਨ ਨੂੰ ਚਾਹੀਦਾ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਪੂਰੇ ਪੰਜਾਬ ਕੀ, ਪੂਰੇ ਭਾਰਤੀ ਭਰਾਵੋ, ਤੁਹਾਡੀਆਂ ਵੀਡੀਓ ਦੇਖਦੇ ਹੋ, ਸਰਕਾਰਾਂ ਨੂੰ ਵਕਤ ਪਿਆ ਹੋਇਆ ਹੈ। ਇਹ ਸਰਕਾਰਾਂ ਜਿਹੜੀਆਂ ਰਸਤੇ ਰੋਕਦੀਆਂ ਨੇ, ਐਵੇਂ ਨਹੀਂ ਰੋਕਦੀਆਂ। ਬਹੁਤ ਕਿਤੇ ਨੂੰ ਮੁੜ ਕੇ ਖੜਦੇ ਨੇ, ਤੇਰੇ ਨੂੰ ਡਰਾ ਦੀਏ, ਘਬਰਾ ਦੀਏ, ਬਹੁਤ ਕੁਝ ਕਰ ਦੀਏ।
ਦੇਖੀ ਸਹੀ ਚੱਲਦਾ
ਇਸ ਕਰਕੇ ਭਰਾਵੋ, ਧਿਆਨ ਨਾਲ ਲੋਕਾਂ ਨੇ ਆਪਣੀ ਜ਼ਿੰਮੇਵਾਰੀ ਸਾਰੇ ਸਮਝੋ। ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਕਾਫਲੇ ਦੇ ਵਿੱਚ ਆਓ, ਕਾਫਲੇ ਦੇ ਵਿੱਚ ਆ ਕੇ ਕਾਫਲੇ ਹੋਰ ਹੋਰ ਬਣਾਓ। ਆਪਾਂ ਨੂੰ ਪਤਾ ਲੱਗੇ ਸਰਕਾਰਾਂ ਨੂੰ ਵੀ ਇਹ ਲੋਕ ਹੁਲੜਬਾਜ਼ ਨਹੀਂ, ਵਿੱਚ ਜਾਂਦੇ ਕਿ ਕਿੱਦਾਂ ਦੇ ਲੋਕ ਆ। ਤੁਸੀਂ ਸਾਡੀ ਗੱਲ ਦੀ ਬੇਨਤੀ ਨੂੰ ਮੰਨੋ, ਸਾਰਾ ਸ਼ਹਿਰ ਬਿਲਕੁਲ ਬੰਦ ਹੈ। ਅਸੀਂ ਤੁਹਾਡੇ ਰਿਣੀ ਹਾਂ, ਧੰਨਵਾਦੀ ਹਾਂ ਤੁਹਾਡੇ ਭਰਾਵੋ, ਜਿਹੜੀ ਸਾਡੀ ਛੋਟੀ ਜਿਹੀ ਬੇਨਤੀ ਨੂੰ ਤੁਸੀਂ ਮੰਨੇ, ਪੂਰਾ ਸ਼ਹਿਰ ਬੰਦ ਕਰਿਆ। ਜਿੰਨੇ ਵੀ ਦੁਨੀਆ ਦੇ ਹੈਗੇ ਆ, ਸਾਰੇ ਨੇ ਸਵਾਲ ਸਵਾਲ ਤੁਹਾਨੂੰ ਕਿ ਪੂਰਾ ਦਿਨ ਬੰਦ ਰੱਖਾਂਗੇ। ਇਸ ਕਰਕੇ ਭਰਾਵੋ,
ਪਿੱਛੇ ਰੱਖੋ ਜਾਂ ਅੱਗੇ ਲੈ ਜਾਓ, ਅੱਗੇ ਲੈ ਜਾਓ ਅੱਗੇ।
ਅੱਜ ਇਹ ਵੀ ਹੋਈ ਹੈ ਤੇ ਕਰਦੇ ਕਿਰਪਾ ਕਰਕੇ ਅੱਗੇ ਨਾ ਚੱਲੋ ਭਾਈ, ਤੇ ਉਹਨਾਂ ਪਿੱਛੇ ਗੱਡੀਆਂ ਨੂੰ ਪ੍ਰੋਗਰਾਮ ਚੱਲੀ ਜਦੋਂ ਭਰਾਵੋ, ਆਰਾਮ ਨਾਲ, ਕਾਹਲੀ ਨਾ ਕਰੋ।
ਕਰਮਜੀਤ ਓਏ।
ਗੱਡੀਆਂ ਵਿੱਚ ਚੇਅਰ ਲਗਾ ਕੇ ਰੱਖੋ ਪ੍ਰਧਾਨ ਜੀ ਸਾਰੀਆਂ। ਹੌਲੀ ਹੌਲੀ ਚੱਲਣ ਆਰਾਮ ਨਾਲ, ਕੋਈ ਕਾਹਲੀ ਨਾ ਕਰਨ, ਕਾਹਲੀ ਨਾਲ ਆਪਣਾ ਕੋਈ ਨੁਕਸਾਨ ਨਾ ਕਰਦੇ ਵੀਰ।
ਬੋਲਿਆ ਕਰੋ ਜੀ ਲੈ।
ਆਜੋ, ਆਜੋ, ਆਜੋ।
ਬਰਾਬਰ ਦੇ।
ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਇਸ ਧਰਨਾ ਪ੍ਰਦਰਸ਼ਨ ਦੇ ਵਿੱਚ ਕਿਸਾਨ ਤੇ ਧਰਨਾ ਦਾ ਜੋ ਪ੍ਰਦਰਸ਼ਨ ਰੋਸ ਪ੍ਰਦਰਸ਼ਨ ਕਰ ਰਹੇ ਆ, ਸਾਰਿਆਂ ਨੇ ਜਾਬਤੇ ਦੇ ਵਿੱਚ ਰਹਿ ਕੇ ਹੀ ਆਪਾਂ ਨੇ ਜੋ ਇਨਸਾਫ ਦੀ ਮੰਗ ਕਰਨੀ ਹੈ ਪ੍ਰਸ਼ਾਸਨ ਤੋਂ, ਜੋ ਕਿ ਇਹ ਦਾ ਘਟੀਆ ਪੁਲਿਸ ਪ੍ਰਸ਼ਾਸਨ ਆਪਣੇ ਭਰਾਵਾਂ ਨੂੰ, ਆਪਣੇ ਵੀਰਾਂ ਨੂੰ, ਕਿਸੇ ਭੈਣ ਦੀ ਰੱਖੜੀ ਨੂੰ, ਕਿਸੇ ਭੈਣ ਦੇ ਸਿਰ ਦੇ ਸੁਹਾਗ ਨੂੰ ਅੱਜ ਉਹਨਾਂ ਦੀਆਂ ਡੈੱਡ ਬੋਡੀਆਂ ਦੇ ਮ੍ਰਿਤਕ ਦੇਹਾਂ ਜੋ ਇਹਨਾਂ ਸੜਕਾਂ ਦੇ ਰੋਲਣੇ ਮਜਬੂਰ ਕਰ ਦਿੱਤਾ ਇਸ ਘਟੀਆ ਪ੍ਰਸ਼ਾਸਨ ਨੇ। ਆਪਾਂ ਜਾਬਤੇ ਦੇ ਵਿੱਚ ਰਹਿ ਕੇ ਸਾਰੇ ਭਰਾਵਾਂ ਨੂੰ ਇਨਸਾਫ ਦੀ ਮੰਗ ਕਰਨੀ ਹੈ।
ਸੋ ਤੁਸੀਂ ਦੇਖ ਸਕਦੇ ਹੋ ਨਿਆਲ ਜੋ ਸਾਡੇ ਟਰੱਕ ਡਰਾਈਵਰ ਭਰਾਵਾਂ ਦੀ ਖੁਦਕੁਸ਼ੀ ਮਾਮਲੇ 'ਚ ਅੱਜ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਸੰਗਤਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਪਾਤੜਾਂ ਸ਼ਹਿਰ ਦੇ ਵਿੱਚ ਇੱਕ ਵਿਸ਼ਾਲ ਰੋਸ ਮਾਰਚ ਕੱਢ ਰਹੀਆਂ ਨੇ। ਸਾਡੀਆਂ ਮਾਵਾਂ ਭੈਣਾਂ ਵੱਡੀ ਗਿਣਤੀ ਵਿੱਚ ਸ਼ਾਮਲ ਨੇ। ਸੋ ਸਾਡੇ ਭਰਾਵਾਂ ਨੂੰ ਜਿਨ੍ਹਾਂ ਨੂੰ ਇਨਸਾਫ ਪਿਛਲੇ ਅੱਠ ਦਿਨਾਂ ਤੋਂ ਨਹੀਂ ਮਿਲਿਆ, ਉਹਨਾਂ ਦੇ ਕਾਤਲਾਂ ਨੂੰ ਫੜਨ ਵਾਸਤੇ ਪ੍ਰਸ਼ਾਸਨ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਫੜਿਆ ਜਾਵੇ। ਉਹਨਾਂ ਚੋਂ ਜਿਹੜਾ ਮੁੱਖ ਦੋਸ਼ੀ ਆ ਲੱਖਾ ਸਿੰਘ, ਉਹ ਹਾਲੇ ਨਹੀਂ ਫੜਿਆ ਗਿਆ। ਸੋ ਲੰਮੀ ਗਿਣਤੀ ਦੇ ਵਿੱਚ ਕਾਫਲਾ ਪਿੱਛੇ।